ਸੂਬਾ ਸਰਕਾਰ ਵੱਲੋਂ ਨੌਜਵਾਨਾਂ ਨੂੰ ਨਸ਼ੇ ਦੇ ਦਲਦਲ ਚੋਂ ਕੱਢਣ ਲਈ ਵੱਖ-ਵੱਖ ਮਹਿਮਾ ਚਲੰਗੀਆਂ ਜਾ ਰਹੀਆਂ ਹਨ ਇਸ ਦੌਰਾਨ ਜ਼ਿਲ੍ਹਾ ਰੂਪਨਗਰ ਵਿਖੇ ਅੱਜ ਮੈਥਨ ਦੌੜ ਦਾ ਆਰੰਭ ਕੀਤਾ ਗਿਆ ਜਿਸ ਦੇ ਗੁਆਇ ਡਿਪਟੀ ਕਮਿਸ਼ਨਰ ਪ੍ਰੀਤੀ ਯਾਦਵ ਵੱਲੋਂ ਕੀਤੀ ਗਈ ਉਹਨਾਂ ਕਿਹਾ ਕਿ ਜੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਨਸ਼ਾ ਛੱਡਣ ਦੀ ਲੋੜ ਪੈਂਦੀ ਹੈ ਪ੍ਰਸ਼ਾਸਨ ਨਾਲ ਗੱਲਬਾਤ ਕਰ ਸਕਦਾ ਹੈ ਉਹਨਾਂ ਕਿਹਾ ਜ਼ਿਲ੍ਹੇ ਨੂੰ ਨਸ਼ਾ ਮੁਕਤ ਬਣਾਉਣਾ ਉਹਨਾਂ ਦੀ ਪਹਿਲੀ ਕਦਮ ਹੈ ਇਸ ਵਿੱਚ ਇਲਾਕੇ ਦੇ ਵਾਖਾ ਦੇ ਲੋਕਾਂ ਮਤਲਬ ਉਹ ਭਾਗ ਲਿਆ ਗਿਆ। ਕਾਫੀ ਗਿਣਤੀ ਵਿੱਚ ਲੋਕ ਇਕੱਠੇ ਹੋਏ। ਮੈਂ ਤਾਂ ਦੌੜ ਵਿੱਚ ਭਾਗ ਲਤਾ ਗਿਆ। ਆ ਤੁਹਾਨੂੰ ਸੁਣਾਉਂਦੇ ਆ। ਐਸਐਸਪੀ ਕੁਲਿੰਨ ਖਰਾਨਾ ਕੀ ਕਹਿ ਰਹੇ ਨੇ ਤੇ ਪ੍ਰਤੀ ਜਦਵ ਡਿਪਟੀ ਕਮਿਸ਼ਨਰ ਕੀ ਜਾਣਕਾਰੀ ਦੇ ਰਹੇ ਨੇ। ਪੇਸ਼ੈਂਟ ਦਾ 파ਟ ਹੈਗਾ ਜਿਹਦੇ ਵਿੱਚ ਅਸੀਂ ਪ੍ਰੀਵੈਂਟਿਵ ਵੀ ਲੈ ਰਹੇ ਹਾਂ ਉੱਜਾ ਸਪੋਰਟ ਸਿਸਟਮ ਵੀ ਇੱਕ ਬਿਲਡ ਅਪ ਕਰ ਰਹੇ ਹਾਂ ਲੋਕਾਂ ਵਾਸਤੇ ਕਿਉਂਕਿ ਨਸ਼ੇ ਦੀ ਜਿਹੜੀ ਸਮੱਸਿਆ ਹੈਗੀ ਇਹ ਬਹੁਤ ਕੰਪਲੈਕਸ ਹੈਗੀ ਇੰਨਾ ਸਿੰਪਲ ਤਰੀਕੇ ਨਾਲ ਇਹਦਾ ਹੱਲ ਨਹੀਂ ਹੈਗਾ ਕਿ ਜੀ ਸਪਲਾਈ ਰੋਕ ਦਿਓ ਜਾਂ ਜਿਹੜਾ ਪੇਸ਼ੈਂਟ ਹੈਗਾ ਉਹਨੂੰ ਇੱਕ ਵਾਰੀ ਦਵਾਈ ਦੇ ਦਿੱਤੀ ਟ੍ਰੀਟਮੈਂਟ ਦਿੱਤਾ ਤਾਂ ਉਹਦੇ ਬਾਅਦ ਉਹ ਠੀਕ ਹੋ ਜਾਣਾ ਹੈਗਾ ਉਹਨੂੰ ਲਗਾਤਾਰ ਇੱਕ ਸੋਸਾਇਟੀ ਸਾਡੇ ਸਪੋਰਟ ਦੀ ਲੋੜ ਪੈਂਦੀ ਹੈਗੀ ਤਾਂ ਜਿੱਥੇ ਇੱਕ ਪਾਸੇ ਸਾਡਾ ਪ੍ਰੀਵੈਂਟਿਵ ਐਕਸ਼ਨ ਹੈਗਾ ਨਾਲ ਦੀ ਨਾਲ ਅਸੀਂ ਸੋਸਾਇਟੀ ਨੂੰ ਨਾਲ ਲੈ ਕੇ ਇੱਕ ਮਾਹੌਲੇ ਨੂੰ ਜਿਆਦਾ ਬਣਾ ਰਹੇ ਹਾਂ ਕਿ ਬੰਦੇ ਨੂੰ ਮੈਂਟਲੀ ਵੀ ਸਟਰੋਂਗ ਇੱਕ ਸਟਰੈਂਥ ਦਿੱਤੀ ਜਾਵੇ ਤੇ ਉਹਨੂੰ ਇੱਕ ਹੌਸਲਾ ਭਜਾਈ ਹੋ ਸਕੇ ਕਿ ਜੀ ਪੂਰਾ ਸਮਾਜ ਉਹਦੇ ਨਾਲ ਖੜਾਏਗਾ ਜੇਕਰ ਕੋਈ ਸਮੱਸਿਆ ਵਿੱਚ ਆ ਵੀ ਗਿਆ ਹੈਗਾ ਤਾਂ ਉਹਨੂੰ ਕਿੱਦਾਂ ਇਹਦੇ ਤੋਂ ਬਾਹਰ ਕੱਢਣਾ ਹੈਗਾ ਤੇ ਨਾਲ ਹੀ ਨਾਲ ਜਿਹੜਾ ਆਪਣਾ ਯੂਥ ਹੈਗਾ ਇਹ ਆਪਣਾ ਫਿਊਚਰ ਹੈਗਾ ਉਹਨੂੰ ਇਹਦੇ ਤੋਂ ਕਿੱਦਾਂ ਬਚਾਣਾ ਹੈਗਾ ਤਾਂ ਮੈਨੂੰ ਉਮੀਦ ਹੈ ਕਿ ਇਹ ਹੋ ਜਾਦਾ ਸਪੋਰਟ ਤੇ ਆਪ ਸਭ ਦੇ ਨਾਲ ਅਸੀਂ ਮਿਲ ਕੇ ਇਹਨੂੰ ਜ਼ਰੂਰ ਪੂਰਾ ਕਰਾਂਗੇ ਤਾਂ ਰੋਪੜ ਡਰੱਗ ਫ੍ਰੀ ਸਭ ਤੋਂ ਪਹਿਲਾ ਡਿਸਟ੍ਰਿਕਟ ਹੋਊਗਾ ਜਿਹੜਾ ਡਰੱਗ ਫ੍ਰੀ ਹੈਗਾ ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈਗੀ ਕਿ ਆਪਾਂ ਵੱਧ ਤੋਂ ਵੱਧ ਫਿਜ਼ੀਕ ਤੁਹਾਨੂੰ ਆਪਣੇ ਪਰਿਵਾਰ ਨਾਲ ਗੱਲ ਕਰਨ ਤੇ ਪ੍ਰਸ਼ਾਸਨ ਨਾਲ ਵੀ ਆ ਕੇ ਉਹ ਸਾਂਝਾ ਕਰ ਸਕਦਾ ਇਨਫੋਰਮੇਸ਼ਨ ਸਾਡੇ ਨਾਲ ਸਾਂਝਾ ਕਰੋ ਤੇ ਆਪਾਂ ਰਲ ਮਿਲ ਕੇ ਇਹਨੂੰ ਫਾਈਟ ਵੀ ਕਰਾਂਗੇ ਤੇ ਕਰੂ ਵੀ ਕਰਾਂਗੇ। ਅ ਜਿਲ੍ਹਾ ਰੂਪਨਗਰ ਦੀ ਪੁਲਿਸ ਤੇ ਐਡਮਿਨਿਸਟ੍ਰੇਸ਼ਨ ਵੱਲੋਂ ਪੰਜਾਬ ਸਰਕਾਰ ਦੀਆਂ ਇਹ ਰਾਜਤਾ ਦੇ ਤਹਿਤ ਡੀਜੀਪੀ ਸਾਹਿਬ ਦੇ ਨਿਰਦੇਸ਼ਾਂ ਦੇ ਤਹਿਤ ਡੀਜੀਪੀ ਐਸਟੀਐਫ ਜਿਹੜੇ ਹੈਗੇ ਨੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਵਿੱਚ ਅਸੀਂ ਲਗਾਤਾਰ ਜਿਹੜਾ ਹੈਗਾ ਜਿੱਥੇ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਹੋਈ ਹੈ ਉਹਦੇ ਵਿੱਚ ਅਵੇਅਰਨੈਸ ਵੀ ਕ੍ਰੀਏਟ ਕਰ ਰਹੇ ਹਾਂ। ਪਿਛਲੇ ਦਿਨੀ ਆਪਾਂ ਇੱਕ ਹਾਕੀ ਮੈਚਸ ਕਰਾਇ ਸੀਗੇ ਹੌਕਸ ਕਲੱਬ ਵਿੱਚ ਜਿਹਦੇ ਵਿੱਚ ਕਾਫੀ ਬੱਚਿਆਂ ਨੇ ਤੇ ਲੋਕਾਂ ਨੇ ਪਾਰਟਿਸਿਪੇਟ ਕੀਤਾ ਸੀਗਾ ਕਾਫੀ ਅੱਛਾ ਜਿਹੜਾ ਹੈਗਾ ਉਹਦਾ ਰੁਝਾਨ ਰਿਹਾ ਸੀਗਾ ਉਹਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅੱਜ 5 ਤਰੀਕ ਨੂੰ ਆਪਾਂ ਮਿਨੀ ਮੈਰਾਥਨ ਜਿਹੜੀ ਹੈਗੀ 5 ਕਿਲੋਮੀਟਰ ਦੀ ਆਪਣੇ ਸ਼ਹਿਰੇ 'ਚ ਆਰਗੇਨਾਈਜ਼ ਕੀਤੀ ਸੀਗੀ ਜਿਹਦੇ ਵਿੱਚ ਯੂਥ ਤੇ ਹੋਰ ਜਿਹੜੇ ਗਰੁੱਪ ਹੈਗੇ ਨੇ ਉਹਨਾਂ ਨੇ ਕਾਫੀ ਚੰਗਾ ਪਾਰਟਿਸਿਪੇਟ ਕੀਤਾ ਹੈਗਾ ਔਰ ਕਾਫੀ ਕੱਟ ਹੋਇਆ ਹੈਗਾ ਤੁਸੀਂ ਹੁਣੇ ਦੇਖਿਆ ਹੋਣਾ ਕਿ ਪੂਰਾ ਹਜ਼ੂਮ ਸੀਗਾ ਜਿਹੜਾ ਹੈਗਾ ਇੱਥੋਂ ਉਹਨੇ ਪਾਰਟਿਸਿਪੇਟ ਕਰਕੇ ਗਿਆ ਹੈਗਾ ਔਰ ਲਗਾਤਾਰ ਜਿਹੜਾ ਹੈਗਾ ਜਿਹੜੀ ਜ਼ਿਲ੍ਹਾ ਪੁਲਿਸ ਦੀ ਤੇ ਐਡਮਿਨਿਸਟ੍ਰੇਸ਼ਨ ਦੀ ਮੁਹਿੰਮ ਰਹੀ ਹੈਗੀ ਅਵੇਅਰਨੈਸ ਕ੍ਰੀਏਟ ਕਰਨ ਦੀ ਉਹਨੂੰ ਬਲ ਮਿਲ ਰਿਹਾ ਹੈਗਾ ਲੋਕਾਂ ਦੇ ਪਾਰਟਿਸਪੇਸ਼ਨ ਦੇ ਨਾਲ ਸਾਨੂੰ ਲਗਾਤਾਰ ਸਾਡੇ ਕੰਟਰੋਲ ਰੂਮ ਤੇ ਜਿਹੜੀ ਸਾਡੀ ਹੈਲਪਲਾਈਨਸ ਹੈਗੀਆਂ ਨੇ ਉਹਨਾਂ ਦੇ ਉੱਤੇ ਕਾਲ ਵੀ ਆਉਂਦੀ ਹੈਗੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਕਿੱਥੇ ਜਿਹੜਾ ਹੈਗਾ ਇੰਟਰਵੈਨਸ਼ਨ ਕਰਨ ਦੀ ਲੋੜ ਹੈਗੀ ਔਰ ਲਗਾਤਾਰ ਜ਼ਿਲ੍ਹਾ ਪੁਲਿਸ ਜਿਹੜੀ ਹੈਗੀ ਉੱਤੇ ਐਕਟ ਵੀ ਕਰ ਰਹੀ ਹੈਗੀ ਮੈਂ ਜਗਵੰਤ ਟੀਵੀ ਲਈ ਹਰੀਸ਼ ਬਟਲਾ ਰੋਪੜ